ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓਂ। ਇਨਸਾਨੀ ਜ਼ਿੰਦਗੀ ਦੀ ਵੀ ਅਜੀਬ ਹੀ ਦਾਸਤਾਨ ਹੈ, ਜਿੱਥੇ ਅਕਸਰ ਇਨਸਾਨ ਆਪਣੀ ਅਨਪੜ੍ਹਤਾ ਤੇ ਅਗਿਆਨ ਕਾਰਨ ਕਿਸੇ ਔਖੀ ਘੜੀ ਵਿੱਚ ਆਪਣਾ ਮਾਨਸਿਕ ਸੰਤੁਲਨ ਕਾਇਮ ਰੱਖਣ ਵਿੱਚ ਨਾਕਾਮ ਰਹਿੰਦਾ ਹੈ, ਉੱਥੇ ਦੂਜੇ ਪਾਸੇ ਕਈ ਵਾਰ ਲੋੜ ਤੋਂ ਵੱਧ ਹਾਸਲ ਕੀਤਾ ਗਿਆ ਗਿਆਨ ਵੀ ਸਾਡੀ ਜ਼ਿੰਦਗੀ ਨੀਰਸ ਬਣਾ ਦੇਣ ਲਈ ਜ਼ਿੰਮੇਵਾਰ ਹੁੰਦਾ ਹੈ। ਬਾਬਾ ਬੁੱਲ੍ਹੇ ਸ਼ਾਹ ਨੇ ਫਰਮਾਇਆ ਹੈ, ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓਂ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਾ। ਇਸ ਤਰ੍ਹਾਂ ਦੀ ਹੀ ਘਟਨਾ ਵਰਿੰਦਰ ਕੁਮਾਰ ਦੇ ਜੀਵਨ ਵਿੱਚ ਘਟੀ। ਉਸ ਦੇ ਪਿਤਾ ਜੀ ਮਿਊਂਸੀਪਲ ਕਮੇਟੀ ਦੇ ਰਿਟਾਇਰ ਮੁਲਾਜ਼ਮ ਹਨ। ਵਰਿੰਦਰ ਦੇ ਦੋ ਭਰਾ ਤੇ ਇੱਕ ਭੈਣ ਹੈ ਜੋ ਲੁਧਿਆਣੇ ਵਿਆਹੀ ਹੋਈ ਹੈ। ਸਾਰਾ ਪੜ੍ਹਿਆ ਲਿਖਿਆ ਪਰਿਵਾਰ ਹੈ। ਪੜ੍ਹਾਈ ਵਿੱਚ ਵਰਿੰਦਰ ਸ਼ੁਰੂ ਤੋਂ ਹੀ ਸੰਜੀਦਾ ਵਿਦਿਆਰਥੀ ਰਿਹਾ ਹੈ। ਉਸਨੇ ਮੋਗੇ ਤੋਂ BA ਪਾਸ ਕਰਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ LLB ਕੀਤੀ ਤੇ ਫਿਰ LLM ਪਾਸ ਕੀਤੀ ਤੇ ਇਸ ਦੌਰਾਨ IAS ਦੀ ਜ਼ਬਰਦਸਤ ਤਿਆਰੀ ਕੀਤੀ। ਉਸਨੇ ਇਸ ਇਮਤਿਹਾਨ ਦੀ ਤਿਆਰੀ ਇੰਨੀ ਸ਼ਿੱਦਤ ਨਾਲ ਕੀਤੀ ਕਿ ਇਸ ਵਿੱਚੋਂ ਚੰਗਾ ਰੈਂਕ ਲੈਣ ਲਈ ਦਿਨ ਰਾਤ ਇੱਕ ਕਰ ਦਿੱਤਾ, ਪਰ ਉਹ ਇਸ ਇਮਤਿਹਾਨ ਨੂੰ ਪਾਸ ਕਰਨ ਵਿੱਚ ਕਾਮਯਾਬ ਨਾ ਹੋਇਆ। ਇਸ ਤੋਂ ਵੀ ਵੱਡਾ ਇਮਤਿਹਾਨ ਜੋ ਕੁਦਰਤ ਵੱਲੋਂ ਉਸ ਅੱਗੇ ਪਾ ਦਿੱਤਾ ਗਿਆ, ਉਹ ਇਹ ਸੀ ਕਿ ਉਸ ਦੀ ਮਾਂ ਇਸ ਜਹਾਨ ਤੋਂ ਕੂਚ ਕਰ ਗਈ। ਅੰਤਾਂ ਦੀ ਤਿਆਰੀ ਵਾਲੇ ਇਮਤਿਹਾਨ ਵਿੱਚ ਅਸਫਲਤਾ ਨੇ ਉਸ ਨੂੰ ਪਹਿਲਾਂ ਤੋਂ ਹੀ ਤੋੜ ਕੇ ਰੱਖ ਦਿੱਤਾ ਸੀ। ਮਾਂ ਦੇ ਅਚਾਨਕ ਵਿਛੋੜੇ ਨੇ ਤਾਂ ਉਸ ਦੀ ਸੁੱਧ ਬੁੱਧ ਹੀ ਖੋਹ ਲਈ। ਮਾਂ ਨਾਲ ਉਸ ਦਾ ਬਹੁਤ ਲਗਾਅ ਸੀ। ਇਹਨਾਂ ਦੋਹਾਂ ਘਟਨਾਵਾਂ ਨੇ ਨੌਜਵਾਨ ਸਕਾਲਰ ਦਾ ਲੱਕ ਤੋੜ ਕੇ ਰੱਖ ਦਿੱਤਾ। 2 ਮਹੀਨੇ ਤਾਂ ਜਿਸ ਤਰ੍ਹਾਂ ਉਹ ਗੁੰਮਸੁੰਮ ਹੀ ਹੋ ਗਿਆ। ਡਾਕਟਰੀ ਸਾਇੰਸ ਅਨੁਸਾਰ ਵੀ ਮੰਨਣਾ ਹੈ ਕਿ ਡੂੰਘੇ ਸਦਮੇ ਤੋਂ ਬਾਅਦ ਕੋਈ ਇਨਸਾਨ ਰੋਂਦਾ ਨਹੀਂ ਜਾਂ ਫਿਰ ਬੋਲ ਕੇ ਆਪਣਾ ਗੁੱਭ ਗੁਭਾਟ ਬਾਹਰ ਨਹੀਂ ਕੱਢਦਾ ਤਾਂ ਮਾਨਸਿਕ ਰੋਗੀ ਹੋ ਜਾਂਦਾ ਹੈ। ਇਸ ਨੌਜਵਾਨ ਦਾ ਵੀ ਇਸੇ ਦੋਹਰੇ ਸਦਮੇ ਨੇ ਮਾਨਸਿਕ ਤਵਾਜ਼ਨ ਹਿਲਾ ਕੇ ਰੱਖ ਦਿੱਤਾ। ਇਸ ਪਰਿਵਾਰ ਪਾਸ 3-4 ਮਕਾਨ ਹਨ। ਫਿਰੋਜ਼ਪੁਰ ਸ਼ਹਿਰ ਦੇ ਹਰਾਜ ਰੋਡ ਉੱਪਰ ਸਥਿਤ ਇੱਕ ਮਕਾਨ ਵਿੱਚ ਕਸਰਤ ਵਾਸਤੇ ਜਿਮ ਬਣਿਆ ਹੋਇਆ ਹੈ। ਇਸ ਦੇ ਉੱਪਰ ਵੀ ਕਾਫੀ ਕਮਰੇ ਹਨ। 4 ਸਾਲ ਤੋਂ ਵਰਿੰਦਰ ਕੁਮਾਰ ਇਸ ਮਕਾਨ ਵਿੱਚ ਇਕੱਲਾ ਰਹਿ ਰਿਹਾ ਸੀ। ਉਸ ਦੀ ਭੈਣ ਦੇ ਦੱਸਣ ਅਨੁਸਾਰ LLM ਤੋਂ ਇਲਾਵਾ ਉਹ PhD ਵੀ ਕਰ ਰਿਹਾ ਸੀ, ਜਿਸ ਦੌਰਾਨ ਉਸਨੇ ਭਿਕਸ਼ੂਆਂ ਦੀ ਜ਼ਿੰਦਗੀ ਉੱਪਰ ਥੀਸਸ ਵੀ ਲਿਖਿਆ। ਪਰ ਅੱਜ ਵਧੀ ਹੋਈ ਦਾੜ੍ਹੀ ਤੇ ਲੰਬੇ ਵਾਲਾਂ ਵਿੱਚ ਬੱਝੀਆਂ ਜਟਾਵਾਂ ਕਾਰਨ ਉਸ ਦੀ ਖੁਦ ਦੀ ਦਿੱਖ ਭਿਕਸ਼ੂਆਂ ਵਾਲੀ ਹੋ ਗਈ ਸੀ। ਉਹ ਉੱਪਰ ਵਾਲੇ ਆਪਣੇ ਕਮਰੇ ਵਿੱਚ ਆਉਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ ਸੀ। ਇੱਥੋਂ ਤੱਕ ਕਿ ਉਸ ਦਾ ਪਿਤਾ ਵੀ ਉੱਪਰ ਜਾਣ ਤੋਂ ਡਰਦਾ ਸੀ। ਹੇਠਲੀ ਮੰਜ਼ਲ ਦੀ ਉਹ 10-15 ਦਿਨਾਂ ਬਾਅਦ ਸਫਾਈ ਕਰਵਾ ਜਾਂਦਾ ਤੇ ਵਰਿੰਦਰ ਦੇ ਖਰਚ ਵਾਸਤੇ ਰੁਪਏ ਵੀ ਹੇਠ ਰੱਖ ਜਾਂਦਾ। ਬਾਜ਼ਾਰੋਂ ਕਦੇ-ਕਦੇ ਉਹ ਆਪਣੇ ਖਾਣ ਵਾਸਤੇ ਕੁਝ ਨਾ ਕੁਝ ਖਰੀਦ ਲਿਆਉਂਦਾ। ਉੱਥੇ ਜੇ ਕੋਈ ਉਸ ਨੂੰ ਮਿਲਣ ਆਉਂਦਾ ਤਾਂ ਉਹ ਝਿੜਕ ਕੇ ਬਾਹਰ ਕੱਢ ਦਿੰਦਾ।
ਨਹਾਉਣ ਧੋਣ ਤਾਂ ਉਸਨੇ ਸਾਲਾਂ ਤੋਂ ਹੀ ਤਿਆਗਿਆ ਹੋਇਆ ਸੀ। ਉਸਦੇ ਪਿਤਾ ਨੇ ਡਾਕਟਰੀ ਇਲਾਜ ਵੀ ਕਰਵਾਇਆ, ਪਰ ਵਰਿੰਦਰ ਦਵਾਈ ਵਿੱਚ ਹੀ ਛੱਡ ਦਿੰਦਾ, ਕਦੇ ਖਾਂਦਾ ਕਦੇ ਨਾ ਖਾਂਦਾ। ਵਰਿੰਦਰ ਦੀ ਲੁਧਿਆਣੇ ਰਹਿੰਦੀ ਭੈਣ ਨਾਮ ਨੂੰ ਮਨੁੱਖਤਾ ਦੀ ਸੇਵਾ ਸੁਸਾਇਟੀ ਹਸਨਪੁਰ ਬਾਰੇ ਪਤਾ ਲੱਗਿਆ ਤਾਂ ਉਸਨੇ ਬਾਈ ਗੁਰਪ੍ਰੀਤ ਸਿੰਘ ਨੂੰ ਆਪਣੇ ਭਰਾ ਦਾ ਵਾਸਤਾ ਪਾਇਆ। ਗੁਰਪ੍ਰੀਤ ਸਿੰਘ ਆਪਣੀ ਟੀਮ ਸਮੇਤ ਦੱਸੇ ਪਤੇ 'ਤੇ ਪਹੁੰਚੇ ਤਾਂ ਪਹਿਲਾਂ ਵਰਿੰਦਰ ਦੇ ਪਿਤਾ ਤੋਂ ਉਸਦੇ ਹਾਲਾਤ ਬਾਰੇ ਜਾਣਕਾਰੀ ਲਈ। ਗੁਰਪ੍ਰੀਤ ਬਾਈ ਨੇ ਮਹਿਸੂਸ ਕੀਤਾ ਕਿ ਵਰਿੰਦਰ ਦਾ ਪਿਤਾ ਬਹੁਤ ਡਰਿਆ ਹੋਇਆ ਸੀ। ਬਾਈ ਨੇ ਉਹਨੂੰ ਪੁੱਛਿਆ ਕਿ ਤੁਸੀਂ ਅੰਦਰ ਜਾਣ ਤੋਂ ਇੰਨਾ ਕਿਉਂ ਡਰਦੇ ਹੋ? ਪਰ ਜਦੋਂ ਉਹਨਾਂ ਦਾ ਖੁਦ ਦਾ ਵਾਹ ਵਰਿੰਦਰ ਨਾਲ ਪਿਆ ਤਾਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਬਾਪ ਪੁੱਤ ਤੋਂ ਠੀਕ ਹੀ ਡਰਦਾ ਸੀ। ਪਿਤਾ ਨੂੰ ਵੇਖਦਿਆਂ ਹੀ ਉਸ ਦਾ ਸੁਰ ਹਿੰਸਾਤਮਕ ਹੋ ਜਾਂਦਾ ਸੀ। ਬਾਈ ਗੁਰਪ੍ਰੀਤ ਨੇ ਵਰਿੰਦਰ ਦੇ ਬਚਪਨ ਦੇ ਸਾਥੀ ਨੂੰ ਨਾਲ ਲਿਆ। ਉਹ ਅੰਦਰ ਜਾਣ ਲੱਗੇ ਤਾਂ ਉਸਨੇ ਦਰਵਾਜ਼ੇ ਵਿੱਚ ਹੀ ਰੋਕ ਲਏ ਤੇ ਉਹਨਾਂ ਨਾਲ ਬਹਿਸਣ ਲੱਗਾ। ਤਾਂ ਬਾਈ ਨੇ ਕਿਹਾ, ਓਏ ਅਸੀਂ ਤੈਨੂੰ ਮਿਲਣ ਆਏ ਆਂ, ਤੂੰ ਭਰਾ ਹੈ ਸਾਡਾ। ਤਾਂ ਉਸਨੇ ਜੋ ਅਪਸ਼ਬਦ ਉਹਨਾਂ ਨੂੰ ਬੋਲੇ, ਉਹਨਾਂ ਨੂੰ ਸੁਣਨ ਤੋਂ ਬਾਅਦ ਕੋਈ ਠੰਡੇ ਤੋਂ ਠੰਡੇ ਸੁਭਾਅ ਦਾ ਬੰਦਾ ਵੀ ਮਰਨ ਮਾਰਨ ਤੇ ਉਤਰ ਆਉਂਦਾ ਹੈ। ਪਰ ਬਾਈ ਦੀ ਨਿਮਰਤਾ ਨੂੰ ਸਲਾਮ ਕਿ ਉਹਨਾਂ ਨੇ ਉਸ ਦੇ ਹਰ ਕੌੜੇ ਸ਼ਬਦ ਨੂੰ ਮੋਹ ਭਿੱਜੇ ਸ਼ਬਦਾਂ ਨਾਲ ਢੱਕ ਲਿਆ। ਉਹਨਾਂ ਨੇ ਭਾਂਪ ਲਿਆ ਕਿ ਹੁਣ ਉਹ ਬਹੁਤ ਭੜਕਿਆ ਹੋਇਆ ਹੈ, ਹੌਲੀ ਹੌਲੀ ਕਾਬੂ ਆਵੇਗਾ। ਬਾਈ ਵੀ ਵੱਡਾ ਮਦਾਰੀ ਹੈ, ਉਹ ਜਾਣਦਾ ਹੈ ਕਿ ਕਿਸਮਤ ਦੇ ਮਾਰੇ ਅਜਿਹੇ ਇਨਸਾਨਾਂ ਨੂੰ ਕਿਵੇਂ ਕੀਲਿਆ ਜਾ ਸਕਦਾ ਹੈ। ਵਰਿੰਦਰ ਨੂੰ ਗੱਲਾਂ ਵਿੱਚ ਲਾ ਕੇ ਸਾਰੀ ਟੀਮ ਉਸ ਨੂੰ ਅੰਦਰ ਲੈ ਗਈ। ਉਸਨੇ ਹੁਕਮੀਆਂ ਲਹਿਜੇ ਵਿੱਚ ਕਿਹਾ ਕਿ ਇੱਥੇ ਭੁੰਜੇ ਬੈਠੋ ਅਤੇ ਆਪ ਵੀ ਚੌਂਕੜੀ ਮਾਰ ਕੇ ਭੁੰਜੇ ਬੈਠ ਗਿਆ। ਸ਼ੁਰੂ ਤੋਂ ਲੈ ਕੇ ਉਸ ਦੀ ਸਾਰੀ ਵਾਰਤਾਲਾਪ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਵਰਿੰਦਰ ਕੁਮਾਰ ਪੈਰਾਨੋਇਡ ਸਾਈਕੋਸਿਸ ਨਾਮ ਦੀ ਬਿਮਾਰੀ ਤੋਂ ਪੀੜਤ ਸੀ, ਜਿਸ ਨਾਲ ਬੰਦੇ ਦੇ ਦਿਮਾਗ ਵਿੱਚ ਇਹ ਗੱਲ ਘਰ ਕਰ ਜਾਂਦੀ ਹੈ ਕਿ ਸਮਾਜ, ਸਰਕਾਰ ਤੇ ਇੱਥੋਂ ਤੱਕ ਕਿ ਉਸ ਦੇ ਪਰਿਵਾਰ ਦੇ ਮੈਂਬਰ ਵੀ ਉਸ ਦੇ ਸਭ ਦੁਸ਼ਮਣ ਹਨ ਤੇ ਉਸ ਦਾ ਕੋਈ ਨੁਕਸਾਨ ਕਰਨਾ ਚਾਹੁੰਦੇ ਹਨ। ਇਸ ਲਈ ਉਹ ਇਹਨਾਂ ਸਾਰਿਆਂ ਤੋਂ ਦੂਰੀ ਬਣਾ ਲੈਂਦਾ ਹੈ ਤੇ ਉਹਨਾਂ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੰਦਾ ਹੈ। ਦੱਸਦੇ ਹਨ ਕਿ ਕਿਸੇ ਵੇਲੇ ਉਹ ਜਨਤਾ ਵੱਲੋਂ ਸਰਕਾਰ ਵੱਲ ਨਾ ਕੀਤੇ ਜਾਣ ਵਾਲੇ ਕੰਮਾਂ ਬਾਰੇ ਕੇਸ ਵੀ ਫਾਈਲ ਕਰਿਆ ਕਰਦਾ ਸੀ। ਵਰਿੰਦਰ ਕੁਮਾਰ ਆਪਣੇ ਮਨ ਦੀ ਸਾਰੀ ਭੜਾਸ ਕੱਢ ਕੇ ਕੁਝ ਸ਼ਾਂਤ ਹੁੰਦਾ ਦਿਖਾਈ ਦਿੱਤਾ ਤਾਂ ਬਾਈ ਨੇ ਉਸ ਦੀ ਪੜ੍ਹਾਈ ਦੀ ਉਸਤਤ ਕਰਨੀ ਸ਼ੁਰੂ ਕਰ ਦਿੱਤੀ। ਵਡਿਆਈ ਨੇ ਆਪਣਾ ਜਾਦੂ ਵਿਖਾ ਦਿੱਤਾ। ਵਰਿੰਦਰ ਵੀ ਆਪਣੀ ਵਡਿਆਈ ਸੁਣ ਕੇ ਢਿੱਲਾ ਪੈ ਗਿਆ ਤੇ ਗੱਲਬਾਤ ਵਿੱਚ ਹੁੰਗਾਰਾ ਭਰਦਾ ਭਰਦਾ ਬਾਈ ਦੇ ਮੋਢੇ ਥਾਪੜਨ ਲੱਗਾ, ਜਿਵੇਂ ਚਿਰਾਂ ਤੋਂ ਗੂੜ੍ਹੇ ਦੋਸਤ ਹੋਣ। ਬਾਈ ਨੇ ਉਸ ਨੂੰ ਕਿਹਾ, ਓਏ ਅਸੀਂ ਤੈਨੂੰ ਅੱਜ ਹੀ ਲੁਧਿਆਣੇ ਲੈ ਕੇ ਜਾਣਾ ਹੈ, ਸਾਡੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਥੋੜ੍ਹੀ ਜਿਹੀ ਹਿਚਕਚਾਹਟ ਤੋਂ ਬਾਅਦ ਵਰਿੰਦਰ ਨੇ ਬਾਈ ਹੋਰਾਂ ਨਾਲ ਜਾਣਾ ਮੰਨ ਲਿਆ। ਸੁਪਨਿਆਂ ਦੇ ਘਰ ਵਿੱਚ ਆ ਕੇ ਸਾਰਿਆਂ ਨਾਲ ਮਿਲ ਬੈਠ ਕੇ ਲੰਗਰ ਛਕਣ ਤੇ ਇਸ਼ਨਾਨ ਕਰਨ ਤੋਂ ਬਾਅਦ ਵਾਲਾਂ ਦੀਆਂ ਬੱਝੀਆਂ ਹੋਈਆਂ ਜਟਾਂ ਕੱਟ ਦੇਣ ਤੋਂ ਬਾਅਦ ਉਸ ਦੇ ਵਿਅਕਤੀਤਵ ਵਿੱਚ ਹੈਰਾਨੀਜਨਕ ਬਦਲਾਅ ਆ ਗਿਆ ਸੀ। 24 ਘੰਟਿਆਂ ਵਿੱਚ ਹੀ ਵਰਿੰਦਰ ਕੁਮਾਰ ਦੀ ਜ਼ਿੰਦਗੀ ਵਿੱਚ ਜ਼ਮੀਨ ਤੇ ਅਸਮਾਨ ਜਿੰਨਾ ਫਾਸਲਾ ਆ ਗਿਆ। ਹੁਣ ਉਹ ਇੱਕ ਪੜ੍ਹਿਆ ਲਿਖਿਆ ਗੈਰ ਗੰਭੀਰ ਨੌਜਵਾਨ ਨਜ਼ਰ ਆ ਰਿਹਾ ਸੀ। ਗੁਰਪ੍ਰੀਤ ਬਾਈ ਖੁਦ ਵੀ ਹੈਰਾਨ ਹੋ ਕੇ ਉਸ ਨੂੰ ਗੌਰ ਨਾਲ ਨਿਹਾਰਿਆ ਸੀ, ਜਿਵੇਂ ਕੋਈ ਬੁੱਤ ਸ਼ਿਕਨ ਆਪਣੇ ਹੱਥੀਂ ਤਰਾਸ਼ੇ ਗਏ ਮੁਜੱਸਮੇ ਨੂੰ ਨਿਹਾਰਦਾ ਹੈ। ਧੰਨਵਾਦ।